ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੱਧੂ ਤੇ ਇਸ ਵਕਤ ਅਸੀਂ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਖੜ੍ਹੇ ਹਾਂ। ਮੇਰੇ ਪਿੱਛੇ ਤੁਸੀਂ ਟਰੈਕਟਰ ਦੇਖ ਰਹੇ ਹੋਵੋਗੇ, ਅੱਗੇ ਟਰੈਕਟਰ ਦੇਖ ਰਹੇ ਹੋ। ਤਸਵੀਰਾਂ ਉਸ ਦ੍ਰਿਸ਼ ਨੂੰ ਬਿਆਨ ਕਰਦੀਆਂ ਨੇ ਜੋ ਭੀੜ ਪੰਜਾਬ ਤੇ ਪਿਛਲੇ ਦਿਨੀਂ ਪਈ, ਹੜ੍ਹ ਆਏ, ਹੜ੍ਹਾਂ ਨੇ ਅੱਧਾ ਪੰਜਾਬ ਮਾਲੀ ਤੌਰ ਤੇ ਤਬਾਹ ਕਰਕੇ ਰੱਖਤਾ, ਸਾਡੀਆਂ ਫਸਲਾਂ ਤਬਾਹ ਕਰਤੀਆਂ, ਘਰ ਨੁਕਸਾਨੇ ਗਏ। ਨੁਕਸਾਨ ਨੂੰ ਬਿਆਨਿਆ ਨਹੀਂ ਜਾ ਸਕਦਾ, ਪਰ ਪੰਜਾਬੀਆਂ ਦੀ ਮਦਦ ਦੇ ਨਾਲ, ਲੋਕਾਂ ਦੀ ਮਦਦ ਦੇ ਨਾਲ ਪੰਜਾਬ ਫਿਰ ਉੱਠ ਖੜ੍ਹਿਆ ਤੇ ਉਹ ਮਦਦ ਹਲੇ ਵੀ ਜਾਰੀ ਆ, ਉਹ ਮਦਦ ਹਲੇ ਵੀ ਪਹੁੰਚ ਰਹੀ ਆ। ਜਦੋਂ ਹੜ੍ਹ ਆਏ ਸੀ, ਉਦੋਂ ਬਹੁਤ ਵੱਡੇ ਪੱਧਰ ਤੇ ਪੰਜਾਬੀਆਂ ਨੇ ਜਿਗਰੇ ਖੋਲ੍ਹੇ ਤੇ ਬਹੁਤ ਵੱਡੇ ਪੱਧਰ ਤੇ ਆਮ ਲੋਕਾਂ ਤੋਂ ਲੈ ਕੇ ਤੇ ਕਲਾਕਾਰਾਂ ਤੱਕ ਸਾਰਿਆਂ ਨੇ ਜਿਹੜਾ ਹੈਗਾ ਬੜੀ ਮਦਦ ਕੀਤੀ ਆ। ਪਰ ਉਦੋਂ ਬਹੁਤ ਇੱਕ ਭੀੜ ਪਈ ਹੋਈ ਸੀ, ਪਾਣੀ ਬਹੁਤ ਖੜ੍ਹਾ ਸੀ। ਉਦੋਂ ਬਹੁਤ ਸਾਰੇ ਲੋਕਾਂ ਨੇ ਇਹ ਬੇਨਤੀ ਵੀ ਕੀਤੀ ਸੀ ਕਿ ਹੁਣ ਸਮਾਨ ਬਹੁਤ ਆ ਗਿਆ, ਜਦੋਂ ਪਾਣੀ ਉਤਰ ਗਿਆ, ਜਦੋਂ ਪਾਣੀ ਸੁੱਕ ਗਿਆ, ਉਦੋਂ ਅਸਲ ਮਦਦ ਦੀ ਲੋੜ ਪਏਗੀ, ਉਦੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਪਏਗੀ। ਤਾਂ ਕਿਸਾਨ ਜਥੇਬੰਦੀ ਉਗਰਾਹਾਂ ਦੇ ਆਗੂ ਸਾਡੇ ਨਾਲ ਨੇ। ਇਹ ਸਾਰੇ ਟਰੈਕਟਰ ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਗੇ ਵੀ ਟਰੈਕਟਰ ਕੁਝ ਲੰਘ ਗਏ ਨੇ। ਤਾਂ ਇਹ ਟਰੈਕਟਰ ਰਸਦ ਲੈ ਕੇ ਜਾ ਰਹੇ ਆ, ਪਸ਼ੂਆਂ ਲਈ ਹਰਾ ਚਾਰਾ, ਅਚਾਰ ਲੈ ਕੇ ਜਾ ਰਹੇ ਤੇ ਹੋਰ ਕੀਮਤੀ ਸਮਾਨ ਜਿਹੜਾ ਘਰਾਂ ਦੇ ਵਿੱਚ ਲੋੜ ਹੈ ਉੱਥੇ ਉਹ ਲੈ ਕੇ ਜਾ ਰਹੇ ਆ। ਕਿਸਾਨ ਮੋਹਤਬਰ ਆਗੂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰਦਾਰ ਰਜਿੰਦਰ ਸਿੰਘ ਜੀ ਸਾਡੇ ਨਾਲ ਨੇ। ਕਿੰਨੀਆਂ ਟਰਾਲੀਆਂ ਤੁਹਾਡੀਆਂ ਇਹ ਮਦਦ ਲੈ ਕੇ ਜਾ ਰਹੀਆਂ? ਕਿਹੜਾ ਆਪਣਾ ਏਰੀਆ ਜੀ?
ਹਾਂਜੀ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮਲੌਦ, ਜ਼ਿਲ੍ਹਾ ਲੁਧਿਆਣਾ ਤੋਂ ਸੱਤ ਟਰਾਲੀਆਂ ਦੇ ਵਿੱਚ ਤਕਰੀਬਨ 500 ਗੱਟਾ ਕਣਕ ਦਾ ਬੀਜ ਤੇ 500 ਬਿਸਤਰਾ, 1000 ਦੇ ਕਰੀਬ ਬੀਬੀਆਂ ਭੈਣਾਂ ਵਾਲੇ ਸੂਟ ਤੇ 500 ਦੇ ਕਰੀਬ ਕੰਬਲ, ਰਜਾਈਆਂ, ਦਰੀਆਂ, ਗਦੈਲੇ ਤੇ ਹੋਰ ਲੋੜੀਂਦਾ ਸਮਾਨ, ਕੁਛ ਬੱਚਿਆਂ ਵਾਲੇ ਕੱਪੜੇ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਕਿ ਘਰਾਂ ਦੇ ਵਿੱਚ ਜਿਹੜਾ ਉਹਨਾਂ ਦਾ ਭਰਾਵਾਂ ਦਾ ਸਾਡਿਆਂ ਦਾ ਨੁਕਸਾਨ ਹੋ ਗਿਆ, ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ, ਉਹਦੇ ਮੁਤਾਬਕ ਅੱਜ ਇਹ ਬਲਾਕ ਮਲੌਦ ਤੋਂ ਸੱਤ ਟਰਾਲੀਆਂ ਭਰ ਕੇ ਜਾ ਰਹੇ ਨੇ। ਇੱਕ ਸਾਡਾ ਟਰੱਕ ਆ ਜਿਹੜਾ ਫੀਡ ਦਾ ਤੇ ਕਣਕ ਦੇ ਬੀਜ ਦਾ ਭਰਿਆ ਹੋਇਆ ਪਿੱਛੇ ਆ ਰਿਹਾ। ਨਾਲ ਸਾਡੇ ਦੋ ਟਰਾਲੀਆਂ ਨੇ ਜਿਹੜੀਆਂ ਕੈਟਲ ਫੀਡ ਉਹਨਾਂ ਦੇ ਵਿੱਚ ਲੱਦੀ ਹੋਈ ਆ, ਤਕਰੀਬਨ 100 ਕੁਆਂਟਲ ਦੇ ਕਰੀਬ। ਤੇ ਇਹ ਸਾਰਾ ਰਾਸ਼ਨ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੈ ਕੇ ਜਾ ਰਹੇ ਹਾਂ। ਮੋਗਾ ਮੰਡੀ ਤੋਂ ਜਾਂ ਅੰਮ੍ਰਿਤਸਰ ਜਿੱਥੇ ਇਕੱਠੇ ਹੋ ਗਏ, ਜਿੱਥੇ ਸਾਨੂੰ ਸਾਡੀ ਸੂਬਾ ਟੀਮ ਆ ਜਿਹੜੀ ਅੱਗੇ ਭੇਜੂਗੀ, ਇਹ ਸਮਾਨ ਸਾਰਾ ਉੱਥੇ ਲੋੜਵੰਦਾਂ ਦੇ ਤੱਕ ਪਹੁੰਚਾਇਆ ਜਾਊਗਾ ਤੇ ਘਰ ਘਰ ਜਾ ਕੇ ਇਹ ਵੰਡਿਆ ਜਾਊਗਾ।
ਜਿਵੇਂ ਆਪਾਂ ਵੇਖਿਆ ਹੜ੍ਹਾਂ ਵੇਲੇ ਪ੍ਰਧਾਨ ਜੀ ਕਿ ਬਹੁਤ ਵੱਡੇ ਪੱਧਰ ਤੇ ਉਸ ਵੇਲੇ ਰਸਦ ਪਹੁੰਚ ਰਹੀ ਸੀ, ਉਦੋਂ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕਾਂ ਨੇ ਇਹ ਕਹਿਤਾ ਸੀ ਕਿ ਹੱਥ ਬੰਨ੍ਹੇ, ਹਲੇ ਸਮਾਨ ਨਾ ਲੈ ਕੇ ਆਓ, ਸਮਾਨ ਖਰਾਬ ਹੋ ਰਿਹਾ ਹੈਗਾ, ਅਸਲ ਜ਼ਰੂਰਤ ਪਾਣੀ ਉਤਰਨ ਤੋਂ ਬਾਅਦ ਆ ਤੇ ਬਾਕੀ ਹੁਣ ਅਸਲ ਜ਼ਰੂਰਤ ਹੁਣ ਆ। ਤੁਸੀਂ ਬੀਜ ਲੈ ਕੇ ਚੱਲੇ ਹੋ, ਕਈ ਉੱਥੇ ਹੋਰ ਤਰ੍ਹਾਂ ਦੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਆ, ਕੱਪੜਿਆਂ ਦਾ ਨੁਕਸਾਨ ਹੋ ਗਿਆ। ਹੁਣ ਜਿਹੜਾ ਹੈਗਾ ਲੋਕ ਟਾਵੇਂ ਟਾਵੇਂ ਤੁਹਾਡੇ ਵਾਂਗੂ ਦਿਖ ਰਹੇ ਆ ਜਿਹੜੇ ਮਦਦ ਲੈ ਕੇ ਜਾ ਰਹੇ ਆ।
ਤੇ ਦੇਖੋ, ਇੱਕ ਪਾਸੇ ਤਾਂ ਇਹ ਮਨੁੱਖੀ ਗਲਤੀ ਕਹਿ ਲਓ ਜਾਂ ਜਾਣਬੁੱਝ ਕੇ ਕਹਿ ਲਓ, ਉਹਦੇ ਕਾਰਨ ਪਾਣੀਆਂ ਦਾ ਹੜ੍ਹ ਆਇਆ, ਜਿਹਨੇ ਸਾਡੇ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਦੂਜੇ ਪਾਸੇ ਸਾਡੇ ਜਿਹੜੇ ਪੰਜਾਬੀ ਭਰਾ ਨੇ, ਹਰਿਆਣਵੀ ਨੇ ਜਾਂ ਰਾਜਸਥਾਨ ਤੋਂ ਨੇ, ਉਹਨਾਂ ਨੇ ਉਹਨਾਂ ਦੀ ਮਦਦ ਦਾ ਇੱਕ ਕਿਸਮ ਦਾ ਹੜ੍ਹ ਲਿਆ ਤਾ। ਉਹ ਸੀਗਾ ਵਗਦਾ ਰੌ। ਵਗਦੇ ਰੌ ਦੇ ਵਿੱਚ ਬਹੁਤ ਲੋਕ ਉੱਥੇ ਗਏ ਨੇ, ਬਹੁਤ ਆਏ ਨੇ। ਉਹ ਜ਼ੋਰ ਹੁਣ ਲੱਗ ਚੁੱਕਿਆ। ਕੁਛ ਇੱਧਰ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਚੌਲਾਂ ਦੀ ਵਾਢੀ ਦਾ ਕੰਮ ਚੱਲ ਪਿਆ, ਪਰ ਉਸ ਤੋਂ ਬਾਅਦ ਉਗਰਾਹਾਂ ਜਥੇਬੰਦੀ ਆ ਜਿਹੜੀ, ਇਹਨਾਂ ਨੇ ਬੀੜਾ ਚੁੱਕਿਆ ਹੋਇਆ ਕਿ ਅਸੀਂ ਉਹਨਾਂ ਪਿੰਡਾਂ ਦੀ ਕਣਕ ਵੀ ਬਿਜਵਾਉਣੀ ਆ ਤੇ ਉਹਨਾਂ ਵਾਸਤੇ ਰੇਹ ਦਾ ਪ੍ਰਬੰਧ ਵੀ ਕਰਨਾ, DAP ਦਾ ਪ੍ਰਬੰਧ ਵੀ ਕਰਨਾ, ਬੀਜ ਦਾ ਪ੍ਰਬੰਧ ਵੀ ਕਰਨਾ ਤੇ 5000 ਟਰੈਕਟਰ ਭੇਜਣ ਦਾ ਨਿਸ਼ਾਨਾ ਰੱਖਿਆ ਹੋਇਆ ਉਗਰਾਹਾਂ ਜਥੇਬੰਦੀ ਨੇ। ਉਹ ਜਿੱਥੇ ਜ਼ਮੀਨਾਂ ਨੇ ਜਿਹੜੀਆਂ ਰੇਤਾ ਭਰ ਗਿਆ ਜਾਂ ਖੱਡੇ ਪੈ ਗਏ ਨੇ, ਉਹਨਾਂ ਨੂੰ ਪੱਧਰਾ ਕਰਨ ਦੇ ਲਈ ਲੱਖਾਂ ਰੁਪਈਆ ਫੰਡ ਰੱਖਿਆ ਗਿਆ, ਜਿਹੜਾ ਕਿ ਉਹਨਾਂ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਉਣ ਲਈ ਵਰਤਿਆ ਜਾਊਗਾ।
ਬਹੁਤ ਸ਼ਲਾਘਾਯੋਗ ਤੁਹਾਡਾ ਉਪਰਾਲਾ ਹੈ। ਅਸੀਂ ਥੋੜਾ ਸਮਾਂ ਪਹਿਲਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਗਏ ਸੀ, ਬਿਲਕੁਲ ਸਰਹੱਦ ਦੇ ਨਾਲ ਲੱਗਦੇ, ਉੱਥੇ 4-4, 5-5 ਫੁੱਟ ਜਿਹੜੀ ਰੇਤ ਚੜ ਗਈ ਸੀ। ਉਹ ਲੋਕ ਵੀ ਇਹ ਕਹਿ ਰਹੇ ਸੀ ਕਿ ਸਾਨੂੰ ਬੇਸ਼ੱਕ ਸਰਕਾਰ ਨੇ ਇਹ ਕਹਿਤਾ ਵੀ ਆਪਣੀ ਜਿਹਦਾ ਖੇਤ ਉਹਦੀ ਰੇਤ ਉਹ ਚੱਕ ਲਓ, ਵੇਚ ਲਓ ਤੇ ਪੈਸੇ ਵੱਟ ਲਓ, ਪਰ ਉਹ ਕਹਿੰਦੇ ਵੀ ਨਾ ਸਾਡੇ ਕੋਲੇ ਵੱਡੇ ਟਰੈਕਟਰ ਨੇ, ਨਾ ਸਾਡੇ ਕੋਲ ਜਿਹੜਾ ਹੈਗਾ ਇਸ ਤਰ੍ਹਾਂ ਦਾ ਤੇਲ ਵਗੈਰਾ ਦਾ ਸਾਧਨ ਹੈ। ਉਹ ਚੀਜ਼ ਜਿਹੜਾ ਹੈਗਾ ਗਾ ਤੁਸੀਂ ਕਿਵੇਂ ਕਵਰ ਕਰ ਰਹੇ ਹੋ?
ਅਸਲ ਦੇ ਵਿੱਚ ਅਸੀਂ ਪੂਰੀ ਵਿਉਂਤਬੰਦੀ ਨਾਲ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਪੂਰੀ ਵਿਉਂਤਬੰਦੀ ਦੇ ਨਾਲ ਇਹ ਪਲੈਨਿੰਗ ਬਣਾਈ ਹੈ ਜੀ। ਬਈ ਪਹਿਲਾ ਹੀ ਰਾਊਂਡ ਆ ਜਿਹੜਾ, ਅਸੀਂ ਉਹ ਰਾਊਂਡ ਦੇ ਵਿੱਚ ਅਸੀਂ ਉਹਨਾਂ ਲਈ ਖੁਰਾਕ ਲੈ ਕੇ ਗਏ ਹਾਂ, ਕਣਕ ਲੈ ਕੇ ਗਏ ਹਾਂ, ਹੋਰ ਲੋੜੀਂਦੀਆਂ ਚੀਜ਼ਾਂ ਖੁਰਾਕ ਵਾਲੀਆਂ ਲੈ ਕੇ ਗਏ ਹਾਂ। ਦੂਜੀ ਸ਼ਿਫਟ ਦੇ ਵਿੱਚ ਅਸੀਂ ਉਹਨਾਂ ਦੇ ਲਈ ਤੂੜੀ, ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀਗੀ, ਤੂੜੀ ਲੈ ਕੇ ਗਏ ਹਾਂ, ਅਚਾਰ ਲੈ ਕੇ ਗਏ ਹਾਂ। ਵੱਡੇ ਵੱਡੇ, ਯਾਨੀ ਕਿ ਐਂ ਲਾਈਏ ਵੀ ਸਾਡੇ ਇੱਕ ਇੱਕ ਭੁੰਗ ਦੇ ਵਿੱਚ 350-300 ਕੁਆਂਟਲ ਕਣਕ ਆਪਣੇ ਤੂੜੀ ਗਈ ਹੈ। ਵੱਡੀ ਲੋੜ ਪੂਰੀ ਕੀਤੀ ਹੈ। ਜਾਣੀ ਜਦੋਂ ਉਧਰਲੇ ਪਾਸਿਓਂ ਐਂ ਲੱਗਣ ਲੱਗ ਗਿਆ ਸਾਨੂੰ ਬਈ ਉਹ ਜਿਹੜੀ ਸਾਡੀ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਥੇਬੰਦੀ ਦੀਆਂ ਆਪਣੇ ਲੀਡਰਸ਼ਿਪ ਹੈ, ਜ਼ਿਲ੍ਹਾ ਲੀਡਰਸ਼ਿਪ ਹੈ, ਉਹਨਾਂ ਨੇ ਐਂ ਕਹਿਤਾ ਵੀ ਹੁਣ ਇਹ ਆਹ ਤੋਟ ਪੂਰੀ ਹੋ ਗਈ, ਹੁਣ ਬੀਜ ਦੀ ਤੋਟ ਪੂਰੀ ਕਰੋ। ਲੁਧਿਆਣਾ ਜ਼ਿਲ੍ਹਾ, ਇਹਦੇ ਵਿੱਚ ਸਾਡੇ ਕੋਲ ਉਹਨਾਂ ਦੀ ਸਹਾਇਤਾ ਲਈ ਕਣਕ ਪਈ ਸੀ ਇਕੱਠੀ ਕੀਤੀ ਹੋਈ। ਅਸੀਂ ਤੁਰੰਤ ਪਰ ਇਹ ਕਿਹਾ ਵੀ ਕਣਕ ਵੇਚ ਕੇ ਤੁਸੀਂ ਇਹਨਾਂ ਨੂੰ ਸੀਡ ਲੈ ਕੇ ਦਿਓ। ਸੀਡ ਡੀਲਰਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਕਣਕ ਦੇ ਭਾਅ ਸੀਡ ਦਿੱਤਾ। ਇਹ ਵੀ ਉਹਨਾਂ ਦੀ ਚੰਗੀ ਗੱਲ ਹੈ। ਦੂਜੀ ਗੱਲ, ਸਾਡੀ ਵਿਉਂਤ ਇਸ ਕਿਸਮ ਦੀ ਹੈ ਵੀ ਕਿਸੇ ਹਾਲਤ ਦੇ ਵਿੱਚ ਵੀ ਜਿੰਨਾ ਚਿਰ ਉਹਨਾਂ ਦੇ ਖੇਤਾਂ 'ਚ ਹਰੇਵਾਈ ਨਹੀਂ ਦਿਖਦੀ, ਕਣਕ ਨਹੀਂ ਪੂਰੀ ਉਹਨਾਂ ਦੀ ਆਪਣੇ ਹਰੇਵਾਈ ਦਿਖਾਉਣ ਲੱਗ ਜਾਂਦੀ ਹੋਰ ਫਸਲ ਦੇ, ਓਨਾ ਚਿਰ ਅਸੀਂ ਵਿਉਂਤਬੰਦ ਢੰਗ ਨਾਲ, ਪਹਿਲਾਂ ਮਾਸਟਰ ਜੀ ਮੇਰੇ ਤੋਂ ਪਹਿਲਾਂ ਦੱਸ ਗਏ ਬਈ ਜਿਹੜਾ ਹੈਗਾ ਵੀ ਅਗਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਪੰਜਾਬ ਨੂੰ ਤਿੰਨ ਜ਼ੋਨਾਂ 'ਚ ਵੰਡਿਆ ਹੋਇਆ। ਇੱਕ ਅੰਮ੍ਰਿਤਸਰ ਦਾ ਏਰੀਆ ਜੀ, ਆਪਣੇ ਅਜਨਾਲੇ ਵਾਲਾ, ਦੂਜਾ ਡੇਰਾ ਬਾਬਾ ਨਾਨਕ ਤੇ ਆਪਣੇ ਪੁਰਾਣਾ ਸ਼ਾਲਾ ਉਹ, ਤੀਜਾ ਫਾਜ਼ਿਲਕਾ ਵਾਲਾ। ਤਿੰਨ ਜ਼ੋਨਾਂ 'ਚ ਵੰਡਿਆ, ਵੱਖ-ਵੱਖ ਜ਼ਿਲ੍ਹੇ ਦੀਆਂ ਤਿੰਨਾਂ ਜ਼ੋਨਾਂ ਉਹ 'ਚ ਡਿਊਟੀਆਂ ਲੱਗੀਆਂ। ਅਸੀਂ ਅਗਲੇ ਦਿਨਾਂ ਦੇ ਵਿੱਚ 5000 ਟਰੈਕਟਰ ਆਪਣੇ ਲਿਜਾ ਕੇ ਜਿੱਥੇ ਵੀ ਜ਼ਮੀਨਾਂ ਨੇ ਉਹ ਵੱਖ-ਵੱਖ ਥਾਵੇਂ ਟਰੈਕਟਰ ਵੰਡ ਕੇ ਉਹਦੇ ਤੇ ਪੂਰੀ ਉਹਨਾਂ ਦੀ ਰੇਤ ਕੱਢਾਂਗੇ। ਨਾਲ ਦੀ ਨਾਲ ਜਿਹੜੀ ਹੈਗੀ ਆ, ਸਾਨੂੰ ਪਤਾ ਸੀ ਵੀ ਇੱਕ ਹੜ੍ਹ ਉਹ ਪਾਣੀ ਦਾ ਆਇਆ, ਇੱਕ ਹੜ੍ਹ ਆਪ ਮੁਹਾਰੇ ਸਹਾਇਤਾ ਦਾ ਗਿਆ। ਸਾਨੂੰ ਪਤਾ ਸੀ ਵੀ ਜਿਵੇਂ ਉਹ ਪਾਣੀ ਉੱਤਰ ਗਿਆ, ਸਹਾਇਤਾ ਵਾਲੇ ਹੜ੍ਹ ਨੇ ਵੀ ਉੱਤਰ ਜਾਣਾ ਇੱਕ ਦਿਨ। ਜਜ਼ਬਾਤੀ ਰੌਂ ਤੋਂ ਜਿਹੜੀ ਸਹਾਇਤਾ ਹੋ ਰਹੀ ਸੀ, ਚੰਗੀ ਗੱਲ ਹੈ, ਅਸੀਂ ਸ਼ਾਬਾਸ਼ ਦਿੰਦੇ ਹਾਂ ਉਹਨਾਂ ਨੂੰ ਜਿਨ੍ਹਾਂ ਨੇ ਕੀਤੀ ਹੈ। ਤੇ ਸਾਨੂੰ ਪਤਾ ਸੀ ਉੱਤਰ ਜਾਣਾ ਵੀ ਇੱਥੇ ਵਿਉਂਤਬੰਦ ਢੰਗ ਨਾਲ ਜਥੇਬੰਦਕ ਜਿਹੜੀ ਹਮਾਇਤ ਹੈ, ਜਥੇਬੰਦਕ ਸਹਾਇਤਾ ਉਹੀ ਧੁਰ ਤੱਕ ਜਿਹੜੀ ਹੈਗੀ ਆ ਨਿਭੂਗੀ। ਇਹ ਸਾਡੀ ਪਲੈਨਿੰਗ ਹੈ, ਪਲੈਨਿੰਗ ਦੇ ਹਿੱਸੇ ਵਜੋਂ ਚੱਲੇ ਆ। ਅੱਜ ਅਸੀਂ ਆਹ ਸਾਰਾ ਕੁਝ ਇਹ ਵੰਡ ਕੇ ਆਵਾਂਗੇ। ਸਾਡੇ ਹੋਰ ਜ਼ਿਲ੍ਹੇ ਵੀ ਆਉਣੇ ਨੇ, ਹਜ਼ਾਰਾਂ ਕੁਆਂਟਲ ਕਣਕ ਦਾ ਸੀਡ ਆਉਣਾ, ਤੂੜੀ ਆਉਣੀ ਹੈ, ਫੀਡ ਆਉਣੀ ਹੈ, ਅਚਾਰ ਆਉਣਾ, ਸਾਰਾ ਕੁਝ ਅੱਜ ਇਹ ਕਰਕੇ ਆਵਾਂਗੇ। ਅਗਲੇ ਦਿਨਾਂ ਦੇ ਵਿੱਚ ਤੂੜੀ ਦੀ ਜਾਂ ਟਰੈਕਟਰਾਂ ਦੀ, ਟਰੈਕਟਰ ਵੀ ਜਿੰਨੇ ਸਾਨੂੰ ਸਟੇਟ ਕਮੇਟੀ ਸਾਡੇ ਬਲਾਕ ਨੂੰ, ਜ਼ਿਲ੍ਹੇ ਨੂੰ ਲਾਊਗੀ, ਉਸ ਤਰੀਕੇ ਨਾਲ ਸਾਰੇ ਟਰੈਕਟਰ ਭੇਜੇ ਜਾਣਗੇ। ਉਹਨਾਂ ਨੂੰ ਹਫ਼ਤਾ ਲੱਗੇ, ਉਹਨਾਂ ਨੂੰ 10 ਦਿਨ ਲੱਗਣ, ਉਹਨਾਂ ਨੂੰ 15 ਦਿਨ ਲੱਗਣ। ਬੇਸ਼ੱਕ ਇੱਧਰ ਵੀ ਬਿਜਾਈ ਤੇ ਕਟਾਈ ਦਾ ਜ਼ੋਰ ਪੈ ਜਾਣਾ ਹੁਣ। ਅਸੀਂ ਇੱਧਰ ਵਿਉਂਤਬੰਦੀ ਕਰਾਂਗੇ, ਆਪਣੇ ਪਿੰਡਾਂ ਦੇ ਵਿੱਚ, ਆਪਣੀਆਂ ਇਕਾਈਆਂ ਦੇ ਵਿੱਚ ਵਿਉਂਤਬੰਦੀ ਕਰਾਂਗੇ। ਉਹ ਵਿਉਂਤਬੰਦੀ ਸਾਡੀ ਇਹ ਹੋਊਗੀ ਵੀ ਜਿਹੜੇ ਇੱਕ ਪਿੰਡ ਦੇ ਵਿੱਚੋਂ ਅਸੀਂ ਚਾਰ ਟਰੈਕਟਰ ਉੱਧਰ ਭੇਜ ਰਹੇ ਹਾਂ, ਬਾਕੀ ਪਿੰਡ ਆ ਜਿਹੜਾ ਉਹ ਆਪਣੇ ਉਹ ਕਿਸਾਨਾਂ, ਜਿਹੜੇ ਕਿਸਾਨਾਂ ਦੇ ਟਰੈਕਟਰ ਉੱਧਰ ਗਏ ਆ, ਉਹਨਾਂ ਦੀ ਫਸਲ ਪਿੱਛੇ ਉਹ ਬੀਜਣ, ਉਹਨਾਂ ਦੀ ਫਸਲ ਉਹ ਕਟਾਈ ਕਰਨ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਲਈ ਪੰਜਾਬੀਆਂ ਨੇ, ਲੁਕਾਈ ਨੇ, ਹਰਿਆਣਵੀਆਂ ਨੇ, ਰਾਜਸਥਾਨ ਵਾਲਿਆਂ ਨੇ, ਹੋਰ ਸੂਬਿਆਂ ਨੇ ਜਿੰਨੀ ਦਿਲ ਖੋਲ੍ਹ ਕੇ ਇਸ ਗੱਲ ਤੇ ਆਪਣੇ ਸਹਾਇਤਾ ਕੀਤੀ ਹੈ ਲੋਕਾਂ ਦੀ, ਉਹ ਭਰਾਵੋ ਜਿਵੇਂ ਕਹਿੰਦੇ ਕਿਆਸ ਤੋਂ ਬਾਹਰ ਹੈ, ਕਿਆਸ ਤੋਂ ਬਾਹਰ ਹੈ।
ਇੱਕ ਜਿਹੜਾ ਸਰਕਾਰ ਨੇ ਪਿੱਛੇ ਜਿਹੇ ਇੱਕ ਫੈਸਲਾ ਕੀਤਾ ਸੀ, ਜਿਨ੍ਹਾਂ ਦੇ ਹੜ੍ਹ ਆਏ ਆ, ਵੀ ਜਿਹਦੇ ਖੇਤ 'ਚ ਰੇਤ ਚੜ੍ਹ ਗਈ ਉਹ ਰੇਤ ਵੇਚ ਲਓ ਤੇ ਆਪਦਾ ਮੁਨਾਫਾ ਲਓ, ਵੇਚੋ, ਉਹ ਫੈਸਲਾ ਕਿਵੇਂ ਲੱਗਿਆ?
ਉਹ ਫੈਸਲਾ ਭਰਾਵੋ, ਉਹ ਸਿਰਫ ਜਿਵੇਂ ਕਹਿੰਦੇ ਨੇ ਊਠ ਦੇ ਉੱਪਰੋਂ ਸਿਰਫ ਜਿਹੜੀ ਹੈਗੀ ਆ ਜੇ ਛਾਲਣੀ ਲਾਹ ਦਈਏ, ਉਹਦੇ ਨਾਲ ਭਾਰ ਨਹੀਂ ਘਟ ਜਾਂਦਾ ਹੁੰਦਾ ਇਸ ਗੱਲ ਦੇ ਨਾਲ। ਪਹਿਲੀ ਗੱਲ ਤਾਂ ਤੁਹਾਡੀ ਜਿਵੇਂ ਤੁਸੀਂ ਫਰਮਾਇਆ ਪਹਿਲਾਂ ਵੀ ਬਹੁਤ ਸਾਰੇ ਉਹ ਏਰੀਆ ਦੇ ਵਿੱਚ ਇਹੋ ਜਿਹੇ ਕਿਸਾਨ ਨੇ ਜਿਨ੍ਹਾਂ ਕੋਲ ਟਰੈਕਟਰ ਤੱਕ ਨਹੀਂ।
ਜੇ ਹੈਗੇ ਤਾਂ ਛੋਟੇ ਮੋਟੇ ਨੇ ਜਿਹੜੇ ਉਹ ਰੇਤ ਨੂੰ ਇਕੱਠੀ ਨਹੀਂ ਕਰ ਸਕਦੇ। ਉਦੋਂ ਮਗਰੋਂ ਫਰਮਾਨ ਚੜ੍ਹਨਗੇ ਵੀ ਤੁਹਾਨੂੰ 15 ਦਿਨ ਦਿੱਤੇ ਸੀ, ਤੁਹਾਨੂੰ ਮਹੀਨਾ ਦਿੱਤਾ ਸੀ, ਤੁਹਾਨੂੰ 2 ਮਹੀਨੇ ਦਿੱਤੇ ਸੀ, ਇਹੋ ਜਿਹੇ ਫਰਮਾਨ ਚੜ੍ਹਨਗੇ। ਇਹ ਤਾਂ ਸਿਰਫ ਅੱਖਾਂ ਪੂੰਝਣ ਵਾਲੀ ਗੱਲ ਹੈ, ਜੇ ਜਾਂ ਊਂ ਕਹਿ ਦਈਏ ਵੀ ਲੀਹੋਂ ਲਾਉਣ ਵਾਲੀ ਗੱਲ ਹੈ। ਬਣਦਾ ਤਾਂ ਸਰਕਾਰ ਦਾ ਇਹ ਹੈ ਜੀ, ਆਫਤ ਹੈ, ਆਫਤ ਦੇ ਨਾਲ ਉਹਨਾਂ ਦਾ ਪੂਰਾ ਸੂਰਾ ਜਿੰਨਾ ਨੁਕਸਾਨ ਹੋਇਆ, ਉਹ ਫਸਲਾਂ ਦਾ ਹੋਇਆ, ਉਹ ਉਹਨਾਂ ਦੇ ਘਰਾਂ ਦਾ ਹੋਇਆ, ਉਹ ਮਨੁੱਖੀ ਜਾਨਾਂ ਗਈਆਂ ਨੇ, ਡੰਗਰ ਪਸ਼ੂ ਰੁੜੇ ਨੇ, ਆਪਣੇ ਜਿਹੜੇ ਮਜ਼ਦੂਰ ਨੇ ਉਹਨਾਂ ਦੀ ਮਾੜੀ ਹਾਲਤ ਹੋਈ ਆ, ਉਹ ਤਾਂ ਅਰਨ ਟੂ ਮੌਤ ਹੁੰਦੇ ਨੇ, ਜਾਂ ਜਿੰਨਾ ਕਮਾਉਣਾ ਉਨਾ ਖਾਣਾ। ਜਦੋਂ ਪਾਣੀ ਹੈ ਉਹ ਕਿੱਥੇ ਕਮਾਈ ਕਰਨਗੇ ਵਿਚਾਰੇ, ਕਿੱਥੇ? ਯਾਨੀ ਕਿ ਸਾਰਿਆਂ ਦੀ ਭਰਪਾਈ ਕਰਨੀ ਬਣਦੀ ਆ। ਇਹਦੇ ਤੇ ਅਗਲੇ ਦਿਨਾਂ ਦੇ ਵਿੱਚ, ਕੱਲ੍ਹ ਹੀ ਅਜੇ ਅਸੀਂ ਆਪਣੇ ਕੁੱਲ ਆਪਣੇ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨੇ ਮੁਜ਼ਾਹਰੇ ਦੇ ਕੇ ਮੰਗ ਕੀਤੀ ਹੈ ਇਸ ਗੱਲ ਦੀ ਵੀ ਉਹਨਾਂ ਦੀ ਭਰਪਾਈ ਕਰੋ। ਅਗਲੇ ਦਿਨਾਂ ਦੇ ਵਿੱਚ ਜਦੋਂ ਇੱਧਰਲੇ ਪਾਸੇ ਇੱਕ ਵਾਰੀ ਇਹਨਾਂ ਦੀਆਂ ਫਸਲਾਂ ਆਪਣੇ ਕਰ ਲਈਏ ਸੈੱਟ, ਜ਼ਮੀਨਾਂ ਸੈੱਟ ਕਰ ਲਈਏ, ਫਿਰ ਇਹਦੇ ਤੇ ਇੱਕ ਵੱਡੀ ਲੜਾਈ ਵਿੱਢਾਂਗੇ ਇਸ ਗੱਲ ਤੇ। ਵੱਡੀ ਸਰਕਾਰ ਦੇ ਜਿਵੇਂ ਕਹਿੰਦੇ ਨੇ ਧੌਣ ਤੇ ਗੋਡਾ ਰੱਖ ਕੇ ਉਹਨਾਂ ਦਾ ਨੁਕਸਾਨ ਪੂਰਾ ਕਰਵਾਵਾਂਗੇ
ਜੀ। ਹਾਂਜੀ। ਤਾਂ ਮੁੜ ਵਸੇਵੇ ਲਈ ਹੁਣ ਕਿਸਾਨ ਜਥੇਬੰਦੀਆਂ, ਕਿਸਾਨ ਧਿਰਾਂ ਵੀ ਇੱਕ ਵੱਡੀ ਲੜਾਈ ਲੜਨਗੀਆਂ, ਕਿਉਂਕਿ ਜਿੰਨਾ ਨੁਕਸਾਨ ਹੋਇਆ ਉਹਨੂੰ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਸਭ ਦੇ ਅੱਖਾਂ ਦੇ ਸਾਹਮਣੇ ਆ ਤਬਾਹੀ ਦਾ ਮੰਜ਼ਰ ਆਪਾਂ ਸਾਰਾ ਵੇਖਿਆ, ਕੀਮਤੀ ਜਾਨਾਂ ਗਈਆਂ, ਪਸ਼ੂ ਡੰਗਰ ਰੁੜ੍ਹ ਗਏ, ਘਰ ਫਸਲਾਂ ਤਬਾਹ ਹੋ ਗਈਆਂ। ਸਤਲੁਜ ਦਰਿਆ ਨੇ ਇਹੋ ਜਿਹਾ ਰੁੱਖ ਮੋੜਿਆ ਕਿ ਕਿੱਲਿਆਂ ਦੇ ਕਿੱਲੇ ਲੋਕਾਂ ਦੀ ਜ਼ਮੀਨ ਵਿੱਚ ਹੀ ਖਾ ਗਿਆ ਉਹ। ਸੋ ਕਿਸਾਨ ਜਥੇਬੰਦੀਆਂ ਹੁਣ ਚੱਲੀਆਂ ਨੇ, ਟਰੈਕਟਰ ਲੈ ਕੇ ਮੋਰਚੇ ਸੰਭਾਲੇ ਆ, ਹੜ੍ਹਾਂ ਵਾਲੇ ਏਰੀਏ ਨੂੰ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਤੇ ਇਹ ਅੰਮ੍ਰਿਤਸਰ ਏਰੀਏ ਦੇ ਵਿੱਚ ਇੱਕ ਥਾਂ ਜਗ੍ਹਾ ਇਕੱਠੇ ਹੋਣਗੇ ਤੇ ਉੱਥੋਂ ਸੂਬਾ ਕਮੇਟੀ ਜਿੱਧਰ ਜਿੱਧਰ ਨੂੰ ਇਹਨਾਂ ਦੀ ਡਿਊਟੀ ਲਾਊਗੀ ਵੀ ਇੰਨੀਆਂ ਟਰਾਲੀਆਂ ਇੱਧਰ ਜਾਣੀਆਂ, ਇੰਨੀਆਂ ਇੱਧਰ ਜਾਣੀਆਂ, ਉਸ ਤਰੀਕੇ ਨਾਲ ਇਹ ਜਾਣਗੇ। ਇਹਨਾਂ ਕੋਲ ਹਰਾ ਚਾਰਾ ਹੈ, ਅਚਾਰ ਹੈ ਮੱਕੀ ਦਾ, ਬੀਜ ਹੈ ਕਣਕ ਦਾ, ਹੋਰ ਜਿਹੜੀਆਂ ਕੀਮਤੀ ਸਮਾਨ ਸਾਡੇ ਘਰਾਂ ਦੇ ਵਿੱਚ ਉਹ ਹੁੰਦਾਗਾ। ਇੱਕ ਵਾਰ ਇੱਧਰ ਤੁਹਾਨੂੰ ਨਿਗਾਹ ਮਰਵਾ ਦਈਏ, ਕਿਸਾਨ ਜਥੇਬੰਦੀ ਦੇ ਆਗੂ ਵੱਡੇ ਪੱਧਰ ਤੇ ਜਿਹੜਾ ਹੈਗਾ ਟਰੈਕਟਰ ਭਰ ਕੇ ਇੱਕ ਵਾਰ ਮੁੜ ਵਸੇਵੇ ਲਈ, ਉਹਨਾਂ ਭਰਾਵਾਂ ਦੇ ਮੁੜ ਵਸੇਵੇ ਲਈ ਚੱਲੇ ਨੇ ਜਿਹੜੇ ਕੁਦਰਤੀ ਆਫਤ ਕਰਕੇ ਜਿਹੜੇ ਘਰੋਂ ਬੇਘਰ ਹੋ ਗਏ ਨੇ, ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਜ਼ਮੀਨਾਂ ਤਬਾਹ ਹੋ ਗਈਆਂ। ਤਾਂ ਉਮੀਦ ਹੈ ਵਾਹਿਗੁਰੂ ਉਹਨਾਂ ਦਾ ਮੁੜ ਵਸੇਵਾ, ਉਹਨਾਂ ਨੂੰ ਜਿਹੜਾ ਪੁਨਰ ਜਿਹੜਾ ਉਹਨਾਂ ਨੂੰ ਵਸੇਵਾ ਕਰਨਾਗਾ, ਉਹ ਜਲਦੀ ਆਪਣੇ ਘਰਾਂ ਦੇ ਵਿੱਚ ਆਉਣ ਤੇ ਜਲਦੀ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਹਰਿਆਲੀ ਦੇਖਣ ਨੂੰ ਮਿਲੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।